ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਬੀਏ ਸਮੈਸਟਰ 3rd ਦੇ ਲਈ ਹਿਸਟਰੀ ਦਾ ਟੌਪਿਕ ਲੈ ਕੇ ਆਏ ਹਾਂ, ਭਾਰਤ ਵਿੱਚ ਰਾਜਨੀਤਿਕ ਜਾਗਰਤੀ ਦਾ ਉਦੇ ਜਾਂ ਭਾਰਤ ਵਿੱਚ ਰਾਜਨੀਤਿਕ ਜਾਗਰਤੀ ਜਿਹੜੇ ਕਿ ਉਤਪੰਨ ਹੋਈ, ਇਹਦੇ ਕੀ ਰੀਜ਼ਨ ਸੀ, ਕਿਵੇਂ ਲੋਕਾਂ ਦੇ ਮਨਾਂ ਦੇ ਵਿੱਚ ਜਿਹੜੇ ਕਿ ਪੋਲੀਟੀਕਲ ਜਿਹੜੀ ਜਾਗਰਤੀ ਸੀ ਉਹਨਾਂ ਦੇ ਮਨਾਂ ਦੇ ਵਿੱਚ ਕਿਵੇਂ ਪੈਦਾ ਹੋਈ, ਕੀ ਕੀ ਰੀਜ਼ਨ ਸੀ, ਉਹ ਆਪਾਂ ਸਾਰੇ ਪੁਆਇੰਟ ਇਸ ਵੀਡੀਓ 'ਚ ਡਿਸਕਸ ਕਰਾਂਗੇ। ਤੇ ਇਹ ਵਾਲੀ ਵੀਡੀਓ ਸਟੂਡੈਂਟਸ ਜਿਹੜੇ ਵੀ ਕੈਂਡੀਡੇਟ ਅਦਰ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਜਿਨ੍ਹਾਂ ਦੇ ਵਿੱਚ ਹਿਸਟਰੀ ਟੌਪਿਕ 'ਚੋਂ ਕੁਐਸਚਨ ਪੁੱਛੇ ਜਾਂਦੇ ਨੇ, ਉਹਨਾਂ ਲਈ ਵੀ ਇੰਪੋਰਟੈਂਟ ਹੈ। ਹਾਂਜੀ, ਭਾਰਤ ਦੇ ਵਿੱਚ ਰਾਸ਼ਟਰਵਾਦ ਵੀ ਲਿਖਿਆ ਜਾ ਸਕਦਾ, ਠੀਕ ਹੈ। ਰਾਜਨੀਤਿਕ ਜਾਗ੍ਰਿਤੀ ਨੂੰ ਰਾਸ਼ਟਰਵਾਦ ਵੀ ਲਿਖਿਆ ਜਾ ਸਕਦਾ। ਰਾਸ਼ਟਰਵਾਦੀ ਉਤਪਤੀ ਦੇ ਕੀ ਕਾਰਨ ਸੀ ਜਾਂ ਸਿਆਸੀ ਲੋਕਾਂ ਦੇ ਵਿੱਚ ਜਾਗਰਤੀ ਪੈਦਾ ਹੋਈ, ਇਹਦੇ ਕੀ ਕਾਰਨ ਸੀ, ਠੀਕ ਹੈ। ਰਾਜਨੀਤਿਕ ਉਭਾਰ ਦੇ, ਰਾਜਨੀਤਿਕ ਜਾਗਰਤੀ ਦੇ ਉਭਾਰ ਦੇ ਕੀ ਕੀ ਕਾਰਨ ਸੀ, ਇਹ ਸਾਰਿਆਂ ਦਾ ਇੱਕੋ ਆਨਸਰ ਬਣੂਗਾ। ਹਾਂਜੀ, ਪਹਿਲਾਂ ਇੰਟਰੋਡਕਸ਼ਨ ਦੇ ਵਿੱਚ ਆ ਜਾਊਗਾ ਕਿ 19ਵੀਂ ਸਦੀ ਦੇ ਦੂਜੇ ਅੱਧੇ ਵਿੱਚ ਭਾਰਤ ਦੇ ਵਿੱਚ ਰਾਸ਼ਟਰੀ ਜਾਗਰਤੀ, ਰਾਸ਼ਟਰੀ ਚੇਤਨਤਾ, ਕਈ ਵਾਰ ਰਾਸ਼ਟਰੀ ਜਾਗਰਤੀ ਨੂੰ ਰਾਸ਼ਟਰੀ ਚੇਤਨਤਾ ਵਰਡ ਵੀ ਯੂਜ਼ ਕਰ ਸਕਦੇ ਨੇ, ਸੋ ਕਨਫਿਊਜ਼ ਨਹੀਂ ਹੋਣਾ, ਠੀਕ ਹੈ। ਦਾ ਪ੍ਰਸਾਰ ਬੜੀ ਤੇਜ਼ੀ ਦੇ ਨਾਲ ਹੋਣ ਲੱਗਿਆ ਤੇ ਬਹੁਤ ਸਾਰੇ ਅੰਦਰੂਨੀ ਤੇ ਬਾਹਰੀ ਕਾਰਨਾਂ ਕਰਕੇ ਜਿਹੜੀ ਕਿ ਰਾਜਨੀਤਿਕ ਜਾਗਰਤੀ ਆਈ। ਹਾਂਜੀ, ਪਹਿਲਾ ਪੁਆਇੰਟ ਆ ਜਾਊਗਾ ਸਮਾਜਿਕ ਤੇ ਧਾਰਮਿਕ ਸੁਧਾਰ ਅੰਦੋਲਨ ਜਾਂ ਲਹਿਰਾਂ, ਠੀਕ ਹੈ। ਸਮਾਜਿਕ ਤੇ ਧਾਰਮਿਕ ਅੰਦੋਲਨਾਂ ਕਰਕੇ ਜਿਹੜੇ ਕਿ ਰਾਜਨੀਤਿਕ ਜਾਗਰਤੀ ਆਈ, ਰਾਜਨੀਤਿਕ ਚੇਤਨਤਾ ਆਈ। 19ਵੀਂ ਸਦੀ ਤੋਂ ਪਹਿਲਾਂ ਭਾਰਤ ਸਮਾਜ ਦੇ ਚਾਰੇ ਪਾਸੇ ਜਿਹੜੇ ਕਿ ਹਨੇਰੇ ਦੇ ਬੱਦਲ ਛਾਏ ਹੋਏ ਸੀ। ਹਿੰਦੂ ਸਮਾਜ ਜਿਸ ਨੇ ਕਿ ਪਹਿਲਾਂ ਹੀ ਇੱਕ ਸੁਨਹਿਰੀ ਸੱਭਿਅਤਾ ਦੀ ਆਪਾਂ ਨੂੰ ਉਦਾਹਰਨ ਪੇਸ਼ ਕਰੀ ਹੋਈ ਸੀ, ਪਰ ਉਹਦਾ ਹੁਣ ਪਤਨ ਹੋ ਚੁੱਕਿਆ ਸੀ ਤੇ ਭਾਰਤੀ ਲੋਕ ਵੇਦਾਂ ਤੇ ਉਪਨਿਸ਼ਦਾਂ ਵਿੱਚ ਜਿਹੜੇ ਦੱਸੇ ਹੋਏ ਸੱਚ ਸੀ ਉਹਨੂੰ ਭੁੱਲ ਚੁੱਕੇ ਸੀ ਤੇ ਉਹਨਾਂ ਦੀ ਥਾਂ 'ਤੇ ਉਹ ਅੰਧ ਵਿਸ਼ਵਾਸਾਂ, ਫਾਲਤੂ ਰੀਤੀ ਰਿਵਾਜਾਂ ਦੇ ਵਿੱਚ ਫਸੇ ਹੋਏ ਸੀ ਤੇ ਸਮਾਜ ਦੇ ਵਿੱਚ ਛੂਤ ਛਾਤ ਦੀ ਭਾਵਨਾ ਬਹੁਤ ਫੈਲ ਗਈ ਸੀ ਤੇ ਸ਼ੂਦਰਾਂ 'ਤੇ ਬਹੁਤ ਜ਼ਿਆਦਾ ਜ਼ੁਲਮ ਕੀਤੇ ਜਾਂਦੇ ਸੀ ਤੇ ਅਲੱਗ-ਅਲੱਗ ਜਾਤਾਂ ਦੇ ਲੋਕ ਇੱਕ ਦੂਜੇ ਤੋਂ ਬਹੁਤ ਨਫ਼ਰਤ ਕਰਦੇ ਸੀ। ਇਸ ਹਾਲਤ ਦੇ ਵਿੱਚ ਲੋਕਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਰਾਸ਼ਟਰੀ ਭਾਵਨਾ ਦਾ ਵਿਕਾਸ ਨਹੀਂ ਸੀ ਕੀਤਾ ਜਾ ਸਕਦਾ। ਤੇ ਇਸ ਦਾ ਆਧਾਰ ਕੀ, ਮਤਲਬ ਕਿ ਉਸ ਸਮੇਂ ਦੇ ਵਿੱਚ 19ਵੀਂ ਸਦੀ ਤੋਂ ਪਹਿਲਾਂ ਕਿਉਂਕਿ ਐਵੇਂ ਦਾ ਸਮਾਜ ਸੀ ਜਿਸ ਕਰਕੇ ਉਸ ਸਮੇਂ ਦੇ ਵਿੱਚ ਲੋਕਾਂ ਦੇ ਮਨਾਂ ਵਿੱਚ ਰਾਜਨੀਤਿਕ ਚੇਤਨਤਾ ਪੈਦਾ ਹੋਣੀ ਆਪਾਂ ਇਹ ਸੰਭਵ ਨਹੀਂ ਕਹਿ ਸਕਦੇ ਸੀ। ਤਾਂ ਫਿਰ ਉਸ ਤੋਂ ਬਾਅਦ 19ਵੀਂ ਸਦੀ ਦੇ ਵਿੱਚ ਭਾਰਤ ਦੇ ਵਿੱਚ ਜਿਹੜੀਆਂ ਚੱਲੀਆਂ ਸਮਾਜਿਕ ਧਾਰਮਿਕ ਅੰਦੋਲਨ ਸੀ, ਇਹਨਾਂ ਨੇ ਬ੍ਰਹਮੋ ਸਮਾਜ ਜਿਵੇਂ ਆਰੀਆ ਸਮਾਜ, ਰਾਮਾ ਕ੍ਰਿਸ਼ਨ ਮਿਸ਼ਨ, ਇਹਨਾਂ ਸਾਰਿਆਂ ਨੇ ਜਿਹੜੇ ਕਿ ਉਸ ਸਮੇਂ ਦੇ ਵਿੱਚ ਸਮਾਜ ਦੇ ਵਿੱਚ ਛੂਤ ਛਾਤ, ਜਿਹੜੀ ਕਿ ਜਾਤੀ ਪ੍ਰਥਾ ਤੇ ਸਮਾਜ ਦੇ ਵਿੱਚ ਜਿਹੜੀਆਂ ਵੀ ਬੁਰਾਈਆਂ ਸੀ ਉਹਨਾਂ ਨੂੰ ਦੂਰ ਕੀਤਾ, ਠੀਕ ਹੈ। ਤਾਂ ਸਮਾਜ ਦੇ ਵਿੱਚ ਜਿਹੜਾ ਪ੍ਰਚਲਿਤ ਅੰਧ ਵਿਸ਼ਵਾਸ ਸੀ ਉਹਦੇ ਵਿਰੁੱਧ ਪ੍ਰਚਾਰ ਕੀਤਾ, ਇਸਤਰੀਆਂ ਨੂੰ ਪੁਰਸ਼ਾਂ ਦੇ ਬਰਾਬਰ ਅਧਿਕਾਰ ਦੇਣ ਦੇ ਪੱਖ ਦੇ ਵਿੱਚ ਪ੍ਰਚਾਰ ਕੀਤਾ, ਤਾਂ ਲੋਕਾਂ ਦੇ ਵਿੱਚ ਆਪਸੀ ਭਾਈਚਾਰੇ ਦੀ ਭਾਵਨਾ ਪੈਦਾ ਹੋ ਗਈ। ਇਹਨਾਂ ਸਾਰੀਆਂ ਜਦੋਂ ਆਪਸੀ ਭਾਈਚਾਰੇ ਦੀ ਭਾਵਨਾ ਪੈਦਾ ਹੋ ਗਈ, ਔਰਤਾਂ ਨੂੰ ਵੀ ਮਰਦਾਂ ਦੇ ਬਰਾਬਰ ਸਮਝਿਆ ਜਾਣ ਲੱਗਿਆ। ਜਿਹੜੀਆਂ ਵੀ ਬੁਰਾਈਆਂ ਸੀ, ਉਹ ਦੂਰ ਹੋ ਗਈਆਂ। ਤਾਂ ਉਹਨਾਂ ਸਾਰੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਰਾਸ਼ਟਰ ਲਈ ਇੱਕ ਜਾਗਰਤੀ ਪੈਦਾ ਹੋਣੀ ਸ਼ੁਰੂ ਹੋ ਗਈ, ਰਾਜਨੀਤਿਕ ਜਾਗਰਤੀ ਪੈਦਾ ਹੋਣੀ ਸ਼ੁਰੂ ਹੋ ਗਈ ਵੀ ਅਸੀਂ ਵੀ ਜਿਹੜੇ ਕਿ ਹੁਣ ਇੱਕ ਰਾਸ਼ਟਰ ਨੂੰ ਪਹਿਲ ਦੇਣੀ ਸ਼ੁਰੂ ਕੀਤੀ। ਮਤਲਬ ਕਿ ਉਹਨਾਂ ਨੇ ਇਹ ਸੋਚਿਆ ਕਿ ਹੁਣ ਇੰਡੀਆ ਨੂੰ ਆਜ਼ਾਦ ਵੀ ਕਰਵਾਉਣ ਬਾਰੇ ਸੋਚਣਾ ਸ਼ੁਰੂ ਕੀਤਾ। ਮਤਲਬ ਕਿ ਇੱਕ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਜਾਗਰਤੀ ਪੈਦਾ ਹੋਣੀ ਸ਼ੁਰੂ ਹੋ ਗਈ। ਇਤਿਹਾਸਿਕ ਖੋਜਾਂ, ਹਾਂਜੀ, ਹਿਸਟੋਰੀਕਲ ਰਿਸਰਚਸ। ਬਹੁਤ ਸਾਰੇ ਭਾਰਤੀ ਵਿੱਚ ਆਤਮ ਵਿਸ਼ਵਾਸ ਦੀ ਭਾਵਨਾ ਖਤਮ ਹੋ ਗਈ ਸੀ। ਕਈ ਅੰਗਰੇਜ਼ ਲਿਖਾਰੀ ਅਤੇ ਅਫਸਰਾਂ ਨੇ ਇਹ ਮਤ ਪ੍ਰਚਲਿਤ ਕਰਨਾ ਸ਼ੁਰੂ ਕਰਤਾ ਸੀ ਕਿ ਭਾਰਤ ਹਰ ਪੱਖ ਤੋਂ ਪਛੜੇ ਹੋਏ ਨੇ, ਭਾਰਤੀ ਹਰ ਪੱਖ ਤੋਂ ਪਛੜੇ ਹੋਏ ਨੇ ਅਤੇ ਉਹ ਸ਼ਾਸਨ ਨਹੀਂ ਕਰ ਸਕਦੇ। ਮਤਲਬ ਕਿ ਬਹੁਤ ਸਾਰੇ ਭਾਰਤੀਆਂ ਦੇ ਮਨਾਂ ਦੇ ਵਿੱਚ ਇਹ ਆਤਮ ਵਿਸ਼ਵਾਸ ਦੀ ਭਾਵਨਾ ਜਿਹੜੀ ਕਿ ਖਤਮ ਹੋ ਗਈ ਸੀ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਵੀ ਅੰਗਰੇਜ਼ ਲਿਖਾਰੀਆਂ ਅਤੇ ਅਫਸਰਾਂ ਨੇ ਇਹੀ ਸਿਧਾਂਤ ਚਾਲੂ ਕਰ ਰੱਖਿਆ ਕਿ ਉਹ ਪਛੜੇ ਹੋਏ ਨੇ ਅਤੇ ਉਹ ਵਧੀਆ ਸ਼ਾਸਨ ਨਹੀਂ ਕਰ ਸਕਦੇ। ਤਾਂ 19ਵੀਂ ਸਦੀ ਦੇ ਵਿੱਚ ਕਈ ਵਿਦੇਸ਼ੀ ਲੇਖਕਾਂ ਨੇ ਇਹ ਸਿੱਧ ਕੀਤਾ ਕਿ ਪ੍ਰਾਚੀਨ ਭਾਰਤੀ ਜਿਹੜੀ ਸੱਭਿਅਤਾ ਸੀ, ਬਹੁਤ ਮਹਾਨ ਸੀ। ਜਿਵੇਂ ਕਿ ਗੁਪਤ ਕਾਲ ਨੂੰ ਸੁਨਹਿਰੀ ਕਾਲ ਕਿਹਾ ਗਿਆ, ਐਵੇਂ ਮਤਲਬ ਕਿ ਪ੍ਰਾਚੀਨ ਦੇ ਵਿੱਚ ਜਿਹੜਾ ਭਾਰਤੀ ਸੱਭਿਆਚਾਰ ਸੀ, ਬਹੁਤ ਜ਼ਿਆਦਾ ਅਮੀਰ ਸੀ। ਤਾਂ ਇਹਦੀ ਤੁਲਨਾ ਯੂਨਾਨ ਅਤੇ ਰੋਮ ਦੇ ਨਾਲ ਕੀਤੀ ਗਈ। ਤਾਂ ਭਾਰਤੀ ਵਿਰਸੇ ਬਾਰੇ ਵੀ ਚਾਨਣਾ ਪਾਉਣ ਲਈ ਭਾਰਤੀ ਲੇਖਕਾਂ ਨੇ ਕਈ ਲੇਖ ਲਿਖੇ, ਠੀਕ ਹੈ। ਅਤੇ ਅਸ਼ੋਕ, ਸਮੁੰਦਰਗੁਪਤ, ਚੰਦਰਗੁਪਤ, ਵਿਕਰਮਆਦਿੱਤਿਆ, ਅਕਬਰ ਆਦਿ ਵਰਗੇ ਮਹਾਨ ਬਾਦਸ਼ਾਹਾਂ ਦੀਆਂ ਉਦਾਹਰਨਾਂ ਜਿਹੜੀ ਕਿ ਸਾਹਮਣੇ ਕੀਤੀਆਂ। ਤਾਂ ਜਦੋਂ ਭਾਰਤੀਆਂ ਨੂੰ ਆਪਣੀ ਪੁਰਾਣੀ ਮਹਾਨ ਸੱਭਿਅਤਾ ਅਤੇ ਸੰਸਕ੍ਰਿਤੀ ਬਾਰੇ ਜਾਣਕਾਰੀ ਪ੍ਰਾਪਤ ਹੋਈ, ਤਾਂ ਉਹਨਾਂ ਦੇ ਮਨਾਂ ਦੇ ਵਿੱਚ ਜਿਹੜੀ ਇੱਕ ਹੀਨ ਭਾਵਨਾ ਪੈਦਾ ਹੋ ਗਈ ਸੀ ਕਿ ਉਹ ਸ਼ਾਸਨ ਹੀ ਨਹੀਂ ਕਰ ਸਕਦੇ, ਤਾਂ ਉਹ ਭਾਵਨਾ ਜਿਹੜੀ ਕਿ ਦੂਰ ਹੋਣੀ ਸ਼ੁਰੂ ਹੋ ਗਈ। ਤਾਂ ਉਹਨਾਂ ਦੇ ਵਿੱਚ ਰਾਸ਼ਟਰੀ ਚੇਤਨਤਾ ਪੈਦਾ ਹੋਣੀ ਸ਼ੁਰੂ ਹੋ ਗਈ, ਰਾਸ਼ਟਰੀ ਭਾਵਨਾ ਦਾ ਉਹਨਾਂ ਦੇ ਮਨਾਂ ਦੇ ਵਿੱਚ ਵਿਕਾਸ ਹੋਣਾ ਸ਼ੁਰੂ ਹੋ ਗਿਆ। ਅੱਗੇ ਆ ਜਾਊਗਾ ਪੱਛਮੀ ਸਿੱਖਿਆ, ਹਾਂਜੀ, ਵੈਸਟਰਨ ਐਜੂਕੇਸ਼ਨ। ਭਾਰਤ ਦੇ ਵਿੱਚ ਪੱਛਮੀ ਸਿੱਖਿਆ ਸ਼ੁਰੂ ਕਰਨ ਦੇ ਵਿੱਚ ਅੰਗਰੇਜ਼ਾਂ ਦਾ ਉਦੇਸ਼ ਬਹੁਤ ਜ਼ਿਆਦਾ ਸੀਮਤ ਸੀ, ਠੀਕ ਹੈ। ਅਤੇ ਪਰ ਉਹ ਭਾਰਤੀਆਂ ਲਈ ਇੱਕ ਤਰ੍ਹਾਂ ਨਾਲ ਵਰਦਾਨ ਵੀ ਸਿੱਧ ਹੋਈ, ਠੀਕ ਹੈ। ਸ਼ੁਰੂ ਕਰਨਾ ਅੰਗਰੇਜ਼ਾਂ ਦਾ ਉਦੇਸ਼, ਆਪਾਂ ਕਹਿ ਸਕਦੇ ਕਿ ਉਹਨਾਂ ਨੇ ਜਿਹੜੀ ਵੈਸਟਰਨ ਐਜੂਕੇਸ਼ਨ ਸ਼ੁਰੂ ਕੀਤੀ ਸੀ, ਉਹਨਾਂ ਨੇ ਆਪਣੇ ਪਰਪਜ਼ ਲਈ ਸ਼ੁਰੂ ਕੀਤੀ ਸੀ, ਬਟ ਇਹਦਾ ਭਾਰਤੀਆਂ ਲਈ ਵੀ ਇੱਕ ਵਰਦਾਨ ਸਿੱਧ ਹੋ ਗਈ ਇਹ। ਇਹਦੇ ਨਾਲ ਭਾਰਤੀ ਨੂੰ ਇੱਕ ਅਜਿਹੀ ਜ਼ਬਾਨ ਮਿਲ ਗਈ, ਜਿਹਦੇ ਨਾਲ ਭਾਰਤ ਦੇ ਵਿੱਚ ਵੱਖ-ਵੱਖ ਭਾਗਾਂ ਦੇ ਵਿੱਚ ਲੋਕ ਇੱਕ ਦੂਜੇ ਦੀ ਔਕੜਾਂ ਤੋਂ ਜਾਣੂ ਹੋ ਸਕਦੇ ਸੀ। ਮਤਲਬ ਕਿ ਇੱਕ ਭਾਸ਼ਾ ਦੇ ਨਾਲ, ਜਿਵੇਂ ਕਿ ਇੰਗਲਿਸ਼ ਦੇ ਨਾਲ, ਚਾਹੇ ਕਿਸੇ ਨੂੰ ਬੰਗਾਲੀ ਨਹੀਂ ਆਉਂਦੀ, ਤਾਮਿਲ ਨਹੀਂ ਆਉਂਦੀ, ਤਾਂ ਇੰਗਲਿਸ਼ ਤਾਂ ਕਾਮਨ ਹੋ ਗਈ, ਠੀਕ ਆ। ਮਤਲਬ ਕਿ ਇੰਗਲਿਸ਼ ਦੇ ਨਾਲ ਜਿਹੜੇ ਕਿ ਇੰਗਲਿਸ਼ ਲੈਂਗੁਏਜ ਯੂਜ਼ ਕਰਕੇ ਉਹ ਆਪਣੀਆਂ ਭਾਵਨਾਵਾਂ ਇੱਕ ਦੂਜੇ ਨਾਲ ਸ਼ੇਅਰ ਕਰ ਸਕਦੇ ਸੀ। ਤਾਂ ਲੋਕ ਉਹ ਆਪਸ ਦੇ ਵਿੱਚ ਇਕੱਠੇ ਹੋ ਕੇ ਜ਼ਰੂਰੀ ਮਾਮਲਿਆਂ ਬਾਰੇ ਵਿਚਾਰ ਵਟਾਂਦਰਾ ਕਰ ਸਕਦੇ ਸੀ। ਅਤੇ ਅੰਗਰੇਜ਼ੀ ਜ਼ਬਾਨ ਦੀ ਜਾਣਕਾਰੀ ਪ੍ਰਾਪਤ ਹੋਣ ਦੇ ਨਾਲ ਭਾਰਤੀਆਂ ਨੇ ਉੱਨਤ ਦੇਸ਼ਾਂ ਦਾ ਇਤਿਹਾਸ ਪੜ੍ਹਿਆ। ਮਿਲਟਨ, ਬਰਕ, ਸਪੈਂਸਰ, ਮਿਲ, ਮੈਕਾਲੇ, ਇਹਨਾਂ ਲਿਖਾਰੀਆਂ ਦੇ ਲੇਖਾਂ ਨੇ ਉਹਨਾਂ ਦੇ ਮਨਾਂ ਉੱਤੇ ਡੂੰਘਾ ਅਸਰ ਪਾਇਆ। ਅਤੇ ਭਾਰਤੀਆਂ ਨੂੰ ਸੁਤੰਤਰਤਾ ਅਤੇ ਲੋਕਤੰਤਰ ਬਾਰੇ ਜਾਣਕਾਰੀ ਹੋ ਗਈ ਅਤੇ ਉਹਨਾਂ ਨੂੰ ਪਤਾ ਲੱਗਿਆ ਕਿ ਅੰਗਰੇਜ਼ੀ ਸਰਕਾਰ ਭਾਰਤੀਆਂ ਦਾ ਕਿਸ ਹੱਦ ਤੱਕ ਸ਼ੋਸ਼ਣ ਕਰ ਰਹੀ ਹੈ। ਮਤਲਬ ਕਿ ਉਹਨਾਂ ਨੂੰ ਇਹ ਸਾਰੀ, ਜਦੋਂ ਉਹਨਾਂ ਨੇ ਇੰਗਲਿਸ਼ ਪੜ੍ਹਨੀ ਸ਼ੁਰੂ ਕੀਤੀ ਤਾਂ ਉਹਨਾਂ ਨੂੰ ਸਮਝ ਆਉਣੀ ਸ਼ੁਰੂ ਹੋ ਗਈ ਕਿ ਕਿਸ ਤਰੀਕੇ ਨਾਲ ਮਤਲਬ ਕਿ ਰਾਈਟਰਸ ਨੂੰ ਜਿਹੜੇ ਉਹਨਾਂ ਦੇ ਕੰਸੈਪਟ ਲਿਖੇ ਹੋਏ ਹੁੰਦੇ ਸੀ, ਉਹਨਾਂ ਨੂੰ ਰੀਡ ਕਰਕੇ ਉਹਨਾਂ ਦੇ ਮਨਾਂ ਦੇ ਵਿੱਚ ਰਾਸ਼ਟਰ ਦੇ ਲਈ ਭਾਵਨਾ ਪੈਦਾ ਹੋਈ ਅਤੇ ਨਾਲ ਦੀ ਨਾਲ ਉਹਨਾਂ ਨੂੰ ਪਤਾ ਲੱਗਿਆ ਕਿ ਅੰਗਰੇਜ਼ੀ ਸਰਕਾਰ ਕਿਸ ਤਰੀਕੇ ਨਾਲ ਉਹਨਾਂ ਦਾ ਸ਼ੋਸ਼ਣ ਕਰ ਰਹੀ ਆ। ਅਤੇ ਜਿਵੇਂ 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 ਪੜ੍ਹਾਈ ਵੱਧਦੀ ਗਈ, ਤਿਵੇਂ ਤਿਵੇਂ ਬੇਰੁਜ਼ਗਾਰਾਂ ਦੀ ਸੰਖਿਆ ਵਿੱਚ ਵੀ ਵਾਧਾ ਹੁੰਦਾ ਗਿਆ ਅਤੇ ਇਹਨਾਂ ਸਾਰੇ ਕਾਰਨਾਂ ਕਰਕੇ ਭਾਰਤੀਆਂ ਵਿੱਚ ਨਿਰਾਸ਼ਾ ਵੀ ਫੈਲੀ ਕਿ ਉਹਨਾਂ ਨੂੰ ਜੋਬਸ ਪ੍ਰੋਵਾਈਡ ਨਹੀਂ ਕੀਤੀਆਂ ਜਾ ਰਹੀਆਂ, ਕਿਉਂਕਿ ਜਿਹੜੇ ਉੱਚੀਆਂ ਨੌਕਰੀਆਂ ਸੀ ਉਹਨਾਂ ਨੂੰ, ਭਾਰਤੀਆਂ ਨੂੰ ਉਹਨਾਂ ਤੋਂ ਵਾਂਝਾ ਰੱਖਿਆ ਜਾਂਦਾ ਸੀ। ਤਾਂ ਉਹਨਾਂ ਨੂੰ ਇਹ ਚੀਜ਼ ਫੀਲ ਹੋਣੀ ਸ਼ੁਰੂ ਹੋਈ। ਤਾਂ ਇਹ ਸਾਰੀ ਕਿਹਦੇ ਕਰਕੇ ਹੋਈ? ਐਜੂਕੇਸ਼ਨ ਕਰਕੇ। ਤਾਂ ਉਹ ਅੰਗਰੇਜ਼ਾਂ ਦੇ ਵਿਰੁੱਧ ਹੁੰਦੇ ਗਏ। ਜਦੋਂ ਅੰਗਰੇਜ਼ਾਂ ਦੇ ਵਿਰੁੱਧ ਹੁੰਦੇ ਗਏ ਤਾਂ ਉਹਨਾਂ ਦੇ ਮਨਾਂ ਦੇ ਵਿੱਚ ਭਾਵਨਾ ਜਿਹੜੀ ਕਿ ਪੈਦਾ ਹੁੰਦੀ ਲਈ ਇੱਕ ਰਾਸ਼ਟਰ ਦੇ ਲਈ ਰਾਸ਼ਟਰੀ ਜਾਗਰਤੀ ਪੈਦਾ ਹੋ ਗਈ। ਅੱਗੇ ਆ ਜਾਊਗਾ ਜਾਤੀ ਮਤਭੇਦ। ਹਾਂਜੀ, 1857 ਈਸਵੀ ਦੇ ਵਿਦਰੋਹ ਤੋਂ ਬਾਅਦ ਅੰਗਰੇਜ਼ਾਂ ਨੇ ਭਾਰਤ ਵਾਸੀਆਂ ਨੂੰ ਵਚਨ ਦਿੱਤਾ ਕਿ ਉਹਨਾਂ ਨਾਲ ਸਮਾਨਤਾ ਦਾ ਸਲੂਕ ਕਰਿਆ ਜਾਊਗਾ, ਪਰ ਅਸਲ ਦੇ ਵਿੱਚ ਉਹ ਭਾਰਤ ਵਾਸੀਆਂ ਨਾਲ ਨਫ਼ਰਤ ਕਰਦੇ ਸੀ। ਉਹਨਾਂ ਨੂੰ ਉੱਚੇ ਅਹੁਦਿਆਂ 'ਤੇ ਨਹੀਂ ਲਗਾਇਆ ਜਾਂਦਾ ਸੀ ਅਤੇ ਛੋਟੇ ਅਹੁਦਿਆਂ 'ਤੇ ਵੀ ਉਹਨਾਂ ਨੂੰ ਅੰਗਰੇਜ਼ਾਂ ਦੇ ਮੁਕਾਬਲੇ ਬਹੁਤ ਘੱਟ ਤਨਖਾਹ ਦਿੱਤੀ ਜਾਂਦੀ ਸੀ। ਮਤਲਬ ਕਿ ਜਿੰਨੇ ਵੀ ਜਿਹੜੇ ਉੱਚੀਆਂ ਨੌਕਰੀਆਂ ਸੀ, ਉਹਨਾਂ 'ਤੇ ਤਾਂ ਭਾਰਤੀਆਂ ਨੂੰ ਲਗਾਇਆ ਹੀ ਨਹੀਂ ਜਾਂਦਾ ਸੀ। ਜੇ ਕਿਸੇ ਨੂੰ ਲਗਾਇਆ ਵੀ ਜਾਂਦਾ ਸੀ ਜਿਹੜੀਆਂ ਨੌਕਰੀਆਂ 'ਤੇ ਉਹਨਾਂ ਨੂੰ ਛੋਟੇ ਅਹੁਦਿਆਂ 'ਤੇ, ਤਾਂ ਉਹਨਾਂ ਨੂੰ ਵੀ ਅੰਗਰੇਜ਼ਾਂ ਦੇ ਮੁਕਾਬਲੇ ਬਹੁਤ ਘੱਟ ਪੇ ਮਿਲਦੀ ਸੀ। ਤਾਂ ਉਹ ਅੰਗਰੇਜ਼ਾਂ ਦੇ ਹੋਟਲਾਂ ਅਤੇ ਕਲੱਬਾਂ ਦੇ ਵਿੱਚ ਨਹੀਂ ਜਾ ਸਕਦੇ ਸੀ, ਭਾਵ ਕਿ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਡਿਸਕ੍ਰਿਮੀਨੇਸ਼ਨ ਹੁੰਦਾ ਸੀ। ਅਤੇ ਉਹ ਨਾ ਤਾਂ ਅੰਗਰੇਜ਼ਾਂ ਨਾਲ ਯਾਤਰਾ ਕਰ ਸਕਦੇ ਸੀ ਭਾਰਤੀ ਅਤੇ ਨਾ ਹੀ ਉਹਨਾਂ ਦੇ ਨੇੜੇ ਰਹਿਣ ਲਈ ਮਕਾਨ ਬਣਾ ਸਕਦੇ ਸੀ। ਅਤੇ ਅੰਗਰੇਜ਼ ਕਈ ਵਾਰੀ ਨੌਕਰ ਜੋ ਕਿ ਭਾਰਤੀ ਹੁੰਦੇ ਸੀ, ਉਹਨਾਂ ਨੂੰ ਕੁੱਟ-ਕੁੱਟ ਕੇ ਮਾਰ ਦਿੰਦੇ ਸੀ। ਤਾਂ ਪ੍ਰਮਾਣ ਮਿਲਣ ਦੇ ਬਾਵਜੂਦ ਉਹਨਾਂ ਨੂੰ ਕੋਈ ਵੀ ਸਜ਼ਾ ਵੀ ਨਹੀਂ ਮਿਲਦੀ ਸੀ ਵੀ ਅੰਗਰੇਜ਼ਾਂ ਨੇ ਇਹ ਚੀਜ਼ ਕੀਤੀ ਆ। ਤਾਂ ਇਸ ਤੋਂ ਇਲਾਵਾ ਆਮ ਭਾਰਤੀ ਨੂੰ ਗੰਦੀਆਂ ਗਾਲਾਂ ਵੀ ਕੱਢਦੇ ਸੀ ਅਤੇ ਭਾਰਤੀ ਇਸ ਅਪਮਾਨ ਨੂੰ ਸਹਿਣ ਨਹੀਂ ਕਰ ਸਕਦੇ ਸੀ। ਇਸ ਸਾਰੀ ਚੀਜ਼ ਕਰਕੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਜਾਗਰਤੀ ਪੈਦਾ ਹੋਈ, ਉਹਨਾਂ ਦੇ ਮਨਾਂ ਦੇ ਵਿੱਚ ਨਫ਼ਰਤ ਵਧਣੀ ਸ਼ੁਰੂ ਹੋ ਗਈ ਗੁਲਾਮੀ ਦੇ ਪ੍ਰਤੀ। ਤਾਂ ਜਦੋਂ ਗੁਲਾਮੀ ਦੇ ਪ੍ਰਤੀ ਉਹਨਾਂ ਦੇ ਮਨਾਂ ਦੇ ਵਿੱਚ ਭਾਵਨਾ ਪੈਦਾ ਹੋਣੀ ਸ਼ੁਰੂ ਹੋ ਗਈ, ਤਾਂ ਉਹਨਾਂ ਦੇ ਮਨ ਦੇ ਵਿੱਚ ਰਾਸ਼ਟਰੀ ਜਾਗਰਤੀ ਪੈਦਾ ਹੋ ਗਈ ਕਿ ਦੇਸ਼ ਨੂੰ ਆਜ਼ਾਦ ਕਰਵਾਇਆ ਜਾਵੇ। ਅੱਗੇ ਆ ਜਾਊਗਾ ਭਾਰਤੀ ਅਖਬਾਰਾਂ ਅਤੇ ਸਾਹਿਤ। ਹਾਂਜੀ, ਇੰਡੀਅਨ ਪ੍ਰੈਸ ਅਤੇ ਲਿਟਰੇਚਰ। ਭਾਰਤੀ ਚੇਤਨਤਾ ਦੇ ਪ੍ਰਸਾਰ ਦੇ ਲਈ, ਰਾਸ਼ਟਰੀ ਜਾਗਰਤੀ ਦੇ ਲਈ, ਰਾਸ਼ਟਰੀ ਚੇਤਨਤਾ ਦੇ ਪ੍ਰਸਾਰ ਦੇ ਲਈ ਭਾਰਤੀ ਅਖਬਾਰਾਂ ਅਤੇ ਸਾਹਿਤ ਨੇ ਵੀ ਵਿਸ਼ੇਸ਼ ਯੋਗਦਾਨ ਪਾਇਆ। ਭਾਰਤੀ ਨੇ ਆਪਣੀ ਅਖਬਾਰਾਂ ਦੇ ਵਿੱਚ ਅੰਗਰੇਜ਼ਾਂ ਦੁਆਰਾ ਚਲਾਈਆਂ ਜਾਣ ਵਾਲੀਆਂ ਜਿਹੜੀਆਂ ਨੀਤੀਆਂ ਸੀ, ਉਹਨਾਂ ਦੀ ਕਰੜੀ ਆਲੋਚਨਾ ਕੀਤੀ, ਕ੍ਰਿਟੀਸਾਈਜ਼ ਕੀਤਾ ਉਹਨਾਂ ਨੂੰ। ਅਤੇ ਉਹਨਾਂ ਨੇ ਭਾਰਤੀਆਂ ਨੂੰ ਇਕੱਠੇ ਹੋਣ ਦੇ ਲਈ, ਰਾਸ਼ਟਰੀ ਭਲਾਈ ਬਾਰੇ ਸੋਚਣ ਦੇ ਲਈ, ਲੋਕਤੰਤਰ ਅਤੇ ਸੁਤੰਤਰਤਾ ਸੰਬੰਧੀ ਲੇਖ ਲਿਖੇ ਜਾਂਦੇ ਸੀ। ਉਹਨਾਂ ਤੋਂ ਭਾਰਤੀਆਂ ਨੂੰ ਬਹੁਤ ਸਾਰੀ ਜਿਹੜੀ ਕਿ ਉਹਨਾਂ ਦੇ ਮਨਾਂ ਦੇ ਵਿੱਚ ਇੱਕ ਰਾਸ਼ਟਰੀ ਜਾਗਰਤੀ, ਰਾਸ਼ਟਰੀ ਚੇਤਨਤਾ ਪੈਦਾ ਹੋਈ। ਅਤੇ ਜਿਵੇਂ ਕਿ ਅਖਬਾਰ ਸੀ ਦੀ ਅੰਮ੍ਰਿਤ ਬਾਜ਼ਾਰ, ਪੱਤਰਿਕਾ ਦੀ ਹਿੰਦੂ, ਦੀ ਮਰਾਠਾ, ਦੀ ਕੇਸਰੀ, ਦੀ ਟ੍ਰਿਬਿਊਨ, ਦੀ ਕੋਹਿਨੂਰ, ਇਹ ਸਾਰੇ ਪ੍ਰਸਿੱਧ ਭਾਰਤੀ ਅਖਬਾਰ ਸੀ। ਅਤੇ ਉਸ ਸਮੇਂ ਦੇ ਭਾਰਤ ਦੇ ਕਈ ਪ੍ਰਸਿੱਧ ਲਿਖਾਰੀ ਜਿਵੇਂ ਬੰਕਿਮ ਚੰਦਰ ਚਟਰਜੀ, ਰਵਿੰਦਰਨਾਥ ਟੈਗੋਰ, ਹੇਮਚੰਦਰ ਬੈਨਰਜੀ, ਕੇਸ਼ਵ ਚੰਦਰ ਸੇਨ, ਇਹਨਾਂ ਨੇ ਆਪਣੇ ਲੇਖ, ਕਵਿਤਾਵਾਂ, ਗਾਣਿਆਂ ਅਤੇ ਨਾਵਲਾਂ ਰਾਹੀਂ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਨਵਾਂ ਜੋਸ਼ ਪੈਦਾ ਕੀਤਾ।
ਬੰਕਿਮ ਚੰਦਰ ਚੈਟਰਜੀ ਦੁਆਰਾ ਲਿਖੀ ਗਈ ਪੁਸਤਕ ਆਨੰਦ ਮਠ ਦਾ ਲੋਕ ਤਾਂ ਬਹੁਤ ਜ਼ਿਆਦਾ ਪ੍ਰਸਿੱਧ ਹੋਈ। ਇਹਨਾਂ ਸਾਰੇ ਸਾਹਿਤ ਅਤੇ ਅਖਬਾਰਾਂ ਨੂੰ ਪੜ੍ਹ ਕੇ ਲੋਕਾਂ ਦੇ ਮਨਾਂ ਦੇ ਵਿੱਚ ਰਾਸ਼ਟਰੀ ਚੇਤਨਤਾ ਪੈਦਾ ਹੋਈ। ਅੱਗੇ ਆ ਜਾਊਗਾ ਅੰਗਰੇਜ਼ਾਂ ਦੀ ਆਰਥਿਕ ਨੀਤੀ। ਹਾਂਜੀ, Economic policy of the Britisher। ਅੰਗਰੇਜ਼ਾਂ ਦੀ ਆਰਥਿਕ ਨੀਤੀ ਕਾਰਨ ਵੀ ਭਾਰਤੀਆਂ ਦੇ ਵਿੱਚ ਬੜਾ ਅਸੰਤੋਸ਼ ਫੈਲਿਆ। ਭਾਰਤ ਦੇ ਵਿੱਚੋਂ ਉਹਨਾਂ ਨੇ ਅਜਿਹੀਆਂ ਨੀਤੀਆਂ ਨੂੰ ਅਪਣਾਇਆ ਜਿਸ ਦਾ ਫਾਇਦਾ ਸਿਰਫ ਇੰਗਲੈਂਡ ਨੂੰ ਹੀ ਹੁੰਦਾ ਸੀ। ਮਤਲਬ ਕਿ ਅੰਗਰੇਜ਼ਾਂ ਨੇ ਕੁਛ ਇਹੋ ਜਿਹੀਆਂ ਪਾਲਿਸੀਆਂ ਅਪਣਾਈਆਂ ਜਿਨ੍ਹਾਂ ਦਾ ਸਿਰਫ ਤੋਂ ਸਿਰਫ ਫਾਇਦਾ ਕਿਹਨਾਂ ਨੂੰ ਹੁੰਦਾ ਸੀ? ਇੰਗਲੈਂਡ ਵਾਲਿਆਂ ਨੂੰ ਹੁੰਦਾ ਸੀ ਅਤੇ ਭਾਰਤੀਆਂ ਦੇ ਹੱਕਾਂ ਨੂੰ ਬਿਲਕੁਲ ਅੱਖੋਂ ਉਹਲੇ ਕੀਤਾ ਗਿਆ। ਅੰਗਰੇਜ਼ਾਂ ਦੇ ਆਉਣ ਦੇ ਨਾਲ ਪਿੰਡਾਂ ਅਤੇ ਸ਼ਹਿਰਾਂ ਦੀ ਜਿਹੜੀ ਅਰਥ ਵਿਵਸਥਾ ਸੀ, ਘਰੇਲੂ ਜਿਹੜੇ ਉਦਯੋਗ ਸੀ, ਉਹ ਠੱਪ ਹੋ ਗਏ, ਠੀਕ ਹੈ, ਤਾਂ ਤਬਾਹ ਹੋ ਗਏ। ਤਾਂ ਅੰਗਰੇਜ਼ਾਂ ਨੇ ਭਾਰਤੀ ਉਦਯੋਗਾਂ 'ਤੇ ਵੀ ਕਈ ਤਰ੍ਹਾਂ ਦੀਆਂ ਪਾਬੰਦੀਆਂ ਲਗਾਤੀਆਂ, ਤਾਂ ਕਿ ਉਹ ਤਾਂ ਪਾਬੰਦੀਆਂ ਲਗਾਉਂਦੇ ਸੀ ਕਿਉਂਕਿ ਉਹਨਾਂ ਨੂੰ ਲੱਗਦਾ ਸੀ ਜਿਹੜਾ ਬ੍ਰਿਟਿਸ਼ ਉਦਯੋਗਾਂ ਦੇ ਵਿੱਚ ਤਿਆਰ ਕੀਤਾ ਹੋਇਆ ਮਾਲ ਉਹੀ ਭਾਰਤ ਦੇ ਵਿੱਚ ਵਿਕੇ, ਠੀਕ ਹੈ। ਅਤੇ ਉਹ ਇੱਕ ਉਦਯੋਗਾਂ ਦੇ ਵਿੱਚ, ਕਾਰਖਾਨੇ ਦੇ ਵਿੱਚ ਤਿਆਰ ਕੀਤਾ ਹੋਇਆ ਮਾਲ, ਇੱਕ ਘਰ ਦੇ ਵਿੱਚ ਤਿਆਰ ਕੀਤਾ ਹੋਇਆ ਮਾਲ ਹੈ ਜਿਹੜੀ ਕਿ ਉਹਦੇ ਵਿੱਚ ਕਾਫੀ ਜ਼ਿਆਦਾ ਅੰਤਰ ਹੁੰਦਾ ਸੀ। ਅਤੇ ਭਾਰਤ ਦੇ ਵਿੱਚੋਂ ਕੱਚਾ ਮਾਲ ਸਸਤੇ ਮੁੱਲ 'ਤੇ ਇੰਗਲੈਂਡ ਭੇਜਦੇ ਸੀ, ਉੱਥੋਂ ਤਿਆਰ ਮਾਲ ਹੈ ਜਿਹੜੀ ਕਿ ਭਾਰਤ ਦੇ ਵਿੱਚ ਮਹਿੰਗੇ ਮੁੱਲ 'ਤੇ ਵੇਚਦੇ ਸੀ, ਜਿਸ ਕਰਕੇ ਭਾਰਤੀ ਵਪਾਰ ਨੂੰ ਬਹੁਤ ਜ਼ਿਆਦਾ ਹਾਨੀ ਹੋਈ ਅਤੇ ਕਿਸਾਨਾਂ 'ਤੇ ਵੀ ਭਾਰੀ ਟੈਕਸ ਲਗਾਇਆ ਗਿਆ। ਮਜਬੂਰ ਹੋ ਕੇ ਕਈ ਕਿਸਾਨਾਂ ਨੂੰ ਆਪਣੀਆਂ ਜ਼ਮੀਨਾਂ ਵੇਚਣੀਆਂ ਪੈ ਗਈਆਂ ਅਤੇ ਉਹ ਬੇਕਾਰ ਹੋ ਗਏ, ਭਾਵ ਕਿ ਬੇਰੁਜ਼ਗਾਰ ਹੋ ਗਏ। ਅਤੇ ਭਾਰਤ ਦੇ ਵਿੱਚੋਂ ਧਨ ਦੀ ਨਿਕਾਸੀ ਬੜੀ ਤੇਜ਼ੀ ਦੇ ਨਾਲ ਹੋ ਰਹੀ ਸੀ ਅਤੇ ਭਾਰਤ ਦਿਨੋਂ ਦਿਨ ਗਰੀਬ ਹੁੰਦਾ ਚਲਾ ਜਾ ਰਿਹਾ ਸੀ। ਇਹਨਾਂ ਸਾਰਿਆਂ ਕਾਰਨਾਂ ਕਰਕੇ ਭਾਰਤੀਆਂ ਦੇ ਵਿੱਚ ਅੰਗਰੇਜ਼ਾਂ ਦੇ ਪ੍ਰਤੀ ਅਸੰਤੋਸ਼ ਵੱਧਦਾ ਗਿਆ ਅਤੇ ਉਹਨਾਂ ਦੇ ਮਨਾਂ ਦੇ ਵਿੱਚ ਇੱਕ ਰਾਸ਼ਟਰ ਲਈ ਪ੍ਰੇਮ ਭਾਵ ਜਾਗਣਾ ਸ਼ੁਰੂ ਹੋ ਗਿਆ, ਰਾਸ਼ਟਰੀ ਜਾਗਰਤੀ ਪੈਦਾ ਹੋ ਗਈ। ਸੈਵਨਥ ਪੁਆਇੰਟ ਆ ਲਾਰਡ ਲਿਟਨ ਦੀਆਂ ਦਮਨਕਾਰੀ ਨੀਤੀਆਂ। ਅਤੇ ਸਟੂਡੈਂਟਸ, ਮੈਂ ਪਹਿਲਾਂ ਵੀ ਕਾਫੀ ਵਾਰ ਦੱਸਿਆ, ਹਰ ਵੀਡੀਓ 'ਚ ਦੱਸਦੀ ਹਾਂ ਮੈਂ ਮੋਸਟਲੀ ਕਿ ਲੌਂਗ ਕੁਐਸਚਨ ਯਾਦ ਕਰਨ ਦਾ ਢੰਗ ਇਹ ਕਿ ਸਭ ਤੋਂ ਪਹਿਲਾਂ ਹੈਡਿੰਗ ਯਾਦ ਕਰੋ। ਹੈਡਿੰਗ ਯਾਦ ਹੋ ਗਈ, ਫਿਰ ਤੁਸੀਂ ਵਿਚਲਾ ਮਟੀਰੀਅਲ ਯਾਦ ਕਰੋ, ਫਿਰ ਬਹੁਤ ਈਜ਼ੀ ਵੇ ਦੇ ਨਾਲ ਲਰਨ ਹੋ ਜਾਣਾ ਕੁਐਸਚਨ। ਸਭ ਤੋਂ ਪਹਿਲਾਂ ਹੈਡਿੰਗ ਲਰਨ ਕਰੋ, then ਉਸ ਤੋਂ ਬਾਅਦ ਫਿਰ ਉਹਦਾ ਮਟੀਰੀਅਲ ਸਮਝੋ, ਸੁਣੋ, ਠੀਕ ਹੈ, ਫਿਰ ਲਰਨ ਹੋ ਜਾਂਦਾ। ਹਾਂਜੀ, ਲਾਰਡ ਲਿਟਨ ਦੀਆਂ ਦਮਨਕਾਰੀ ਨੀਤੀਆਂ। ਮੈਂ ਪਹਿਲਾਂ ਪੁਆਇੰਟ ਤਾਂ ਨਹੀਂ ਬੋਲਦੀ ਕਿਉਂਕਿ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ। ਹਾਂਜੀ, ਲਾਰਡ ਲਿਟਨ ਨੇ ਆਪਣੇ ਸ਼ਾਸਨ, ਲਾਰਡ ਲਿਟਨ ਦਾ ਸ਼ਾਸਨ ਸੀ 1876 ਤੋਂ ਲੈ ਕੇ 80 ਈਸਵੀ ਦੇ ਦੌਰਾਨ, ਜਿਹੜੀਆਂ ਭਾਰਤ ਵਿਰੋਧੀ ਨੀਤੀਆਂ ਅਪਣਾਈਆਂ ਜਿਹਦੇ ਨਾਲ ਭਾਰਤ ਵਾਸੀ ਭੜਕ ਉੱਠੇ। ਮਤਲਬ ਕਿ ਇਹਨੇ ਬਹੁਤ ਸਾਰੀਆਂ ਭਾਰਤ ਦੇ ਵਿਰੁੱਧ ਇਹੋ ਜਿਹੀਆਂ ਨੀਤੀਆਂ ਬਣਾਈਆਂ ਜਿਹਦੇ ਨਾਲ ਭਾਰਤੀ ਜਿਹੜੇ ਕਿ ਅੰਗਰੇਜ਼ਾਂ ਦੇ ਖਿਲਾਫ ਭੜਕ ਗਏ। 1877 ਈਸਵੀ ਦੇ ਵਿੱਚ ਦਿੱਲੀ ਦੇ ਵਿੱਚ ਇੱਕ ਦਰਬਾਰ ਬੁਲਾਇਆ ਗਿਆ, ਜਿੱਥੇ ਮਹਾਰਾਣੀ ਵਿਕਟੋਰੀਆ ਨੂੰ ਕੇਸਰੇ ਹਿੰਦ ਦੀ ਉਪਾਧੀ ਦਿੱਤੀ ਗਈ 1877 ਈਸਵੀ ਦੇ ਵਿੱਚ। ਅਤੇ ਇਸ ਦਰਬਾਰ 'ਤੇ ਲੱਖਾਂ ਰੁਪਏ ਖਰਚ ਕੀਤੇ ਗਏ ਵੀ ਮਹਾਰਾਣੀ ਵਿਕਟੋਰੀਆ ਨੇ ਆਉਣਾ ਅਤੇ ਉਹਨੂੰ ਉਪਾਧੀ ਦਿੱਤੀ ਗਈ, ਠੀਕ ਹੈ। ਤਾਂ ਬਹੁਤ ਜ਼ਿਆਦਾ ਲੱਖਾਂ ਰੁਪਏ ਖਰਚ ਕਰਤੇ, ਜਦ ਕਿ ਭਾਰਤ ਦੇ ਬਹੁਤ ਵੱਡੇ ਹਿੱਸੇ ਦੇ ਵਿੱਚ ਕਾਲ ਪਿਆ ਹੋਇਆ ਸੀ। ਮਤਲਬ ਕਿ ਭਾਰਤ 'ਤੇ ਇੰਨਾ ਕਾਲ ਪਿਆ ਹੋਇਆ ਸੀ, ਦੂਜੇ ਪਾਸੇ ਵੀ ਮਹਾਰਾਣੀ ਵਿਕਟੋਰੀਆ ਨੇ ਆਉਣਾ, ਉਹਨੂੰ ਕੇਸਰੇ ਹਿੰਦ ਦੀ ਉਪਾਧੀ ਦੇਣੀ ਆ, ਉਹਦੇ ਲੱਖਾਂ ਰੁਪਏ ਖਰਚ ਕਰਤੇ।
ਤੇ ਸਰਕਾਰ ਭਾਰਤੀਆਂ ਦੀ ਮਦਦ ਲਈ ਕੁਝ ਨਹੀਂ ਕਰ ਰਹੀ ਸੀ। ਤੇ ਲਾਰਡ ਲਿਟਨ ਨੇ ਸਿਵਲ ਸਰਵਿਸ ਦੇ ਵਿੱਚ ਬੈਠਣ ਵਾਲੇ ਜਿਹੜੇ ਭਾਰਤੀ ਸੀ, ਉਹਨਾਂ ਦੀ ਉਮਰ 21 ਸਾਲ ਤੋਂ ਘਟਾ ਕੇ 19 ਸਾਲ ਕਰਤੀ। ਪਹਿਲਾਂ ਤਾਂ 21 ਸਾਲ ਸੀ, ਹੁਣ ਏਜ ਆ ਜਿਹੜੀ ਕਿ ਉਹਨੇ ਘਟਾ ਕੇ 19 ਸਾਲ ਕਰਤੀ, ਕਿਉਂਕਿ 19 ਸਾਲ ਤਾਂ ਪੜ੍ਹਦੇ ਪੜ੍ਹਦੇ ਹੋ ਜਾਂਦੇ ਸੀ, ਵੈਸੇ ਵੀ 21 ਸਾਲ ਵੀ ਹੋ ਜਾਂਦੇ ਸੀ, ਬਟ 19 ਸਾਲ ਤਾਂ ਕੁਛ ਜ਼ਿਆਦਾ ਹੀ ਘਟਾਤੀ। ਮਤਲਬ ਕਿ ਸਿਰਫ 19 ਸਾਲ ਤੱਕ ਹੀ ਬੰਦਾ ਸਿਵਲ ਸਰਵਿਸ ਦੀ ਪ੍ਰੀਖਿਆ ਦੇ ਸਕਦਾ ਸੀ, ਉਸ ਤੋਂ ਬਾਅਦ ਨਹੀਂ। ਪਹਿਲਾਂ ਇਹ ਸੀ 21 ਸਾਲ ਉਮਰ। ਤਾਂ ਜਦੋਂ ਇਹ ਘਟਾਤੀ ਤਾਂ ਇਹਦੇ ਨਾਲ ਭਾਰਤੀ ਭੜਕ ਗਏ। ਤਾਂ ਉਹਨਾਂ ਨੇ 1878 ਈਸਵੀ ਦੇ ਵਿੱਚ ਇੱਕ ਆਰਮਜ਼ ਐਕਟ ਪਾਸ ਕਰਕੇ ਭਾਰਤ ਵਾਸੀਆਂ ਨੂੰ ਹਥਿਆਰ ਰੱਖਣ ਦੀ ਮਨਾਹੀ ਕੀਤੀ। ਤੇ ਇਸੇ ਤਰ੍ਹਾਂ 1878 ਦੇ ਵਿੱਚ ਵਰਨੇਕੂਲਰ ਐਕਟ ਪਾਸ ਕੀਤਾ ਗਿਆ। ਇਸ ਐਕਟ ਦੇ ਰਾਹੀਂ ਭਾਰਤੀ ਅਖਬਾਰਾਂ 'ਤੇ ਸਖਤ ਪਾਬੰਦੀ ਲਗਾਤੀ, ਜਿਹਦੇ ਕਰਕੇ ਭਾਰਤੀ ਲੋਕਾਂ ਦੇ ਮਨਾਂ ਦੇ ਵਿੱਚ, ਭਾਰਤੀਆਂ ਦੇ ਮਨਾਂ ਦੇ ਵਿੱਚ ਅੰਗਰੇਜ਼ਾਂ ਦੇ ਪ੍ਰਤੀ ਗੁੱਸੇ ਦੀ ਲਹਿਰ ਪੈਦਾ ਹੋ ਗਈ, ਅਸੰਤੋਸ਼ ਫੈਲ ਗਿਆ ਤੇ ਉਹਨਾਂ ਦੇ ਮਨਾਂ ਦੇ ਵਿੱਚ ਰਾਸ਼ਟਰ ਲਈ ਪ੍ਰੇਮ ਭਾਵ ਜਾਗ ਗਿਆ, ਰਾਸ਼ਟਰੀ ਜਾਗ੍ਰਿਤੀ ਪੈਦਾ ਹੋ ਗਈ, ਰਾਸ਼ਟਰੀ ਚੇਤਨਤਾ ਪੈਦਾ ਹੋ ਗਈ। ਨੰਬਰ 8 ਹੈਗਾ ਇਲਬਰਟ ਬਿੱਲ ਦਾ ਵਿਰੋਧ। ਹਾਂਜੀ, ਲਾਰਡ ਲਿਟਨ ਤੋਂ ਬਾਅਦ ਲਾਰਡ ਰਿਪਨ ਆਉਂਦਾ। ਲਾਰਡ ਰਿਪਨ 1880 ਈਸਵੀ ਦੇ ਵਿੱਚ ਭਾਰਤ ਦਾ ਵਾਇਸਰਾਏ ਬਣਦਾ ਤੇ ਉਹ ਪਹਿਲਾ ਵਾਇਸਰਾਏ ਸੀ ਜਿਹੜਾ ਕਿ ਭਾਰਤ ਵਾਸੀਆਂ ਨਾਲ ਹਮਦਰਦੀ ਰੱਖਦਾ ਸੀ। ਮਤਲਬ ਕਿ ਲਾਰਡ ਰਿਪਨ ਆ ਜਿਹੜੇ ਕਿ ਲਾਰਡ ਰਿਪਨ, ਉਹ ਭਾਰਤੀਆਂ ਨਾਲ ਹਮਦਰਦੀ ਰੱਖਦਾ ਸੀ ਤੇ ਉਹਨੇ ਲਾਰਡ ਲਿਟਨ ਦੁਆਰਾ ਜਿਹੜੀਆਂ ਕਿ ਬਹੁਤ ਸਾਰੀਆਂ ਜਿਹੜੀਆਂ ਪਾਬੰਦੀਆਂ ਲਗਾਈਆਂ ਸੀ, ਉਹਨਾਂ ਨੂੰ ਹਟਾਤਾ। ਲਾਰਡ ਲਿਟਨ ਨੇ ਜਿੰਨੀਆਂ ਵੀ ਪਾਬੰਦੀਆਂ ਲਗਾਈਆਂ ਸੀ, ਉਹਨੂੰ ਲਾਰਡ ਰਿਪਨ ਨੇ ਹਟਾਤਾ, ਕਿਉਂਕਿ ਲਾਰਡ ਰਿਪਨ ਭਾਰਤੀਆਂ ਨਾਲ ਅੰਦਰੋਂ ਖਾਤੇ ਸਿੰਪਥੀ ਰੱਖਦਾ ਸੀ ਤੇ ਉਹ ਭਾਰਤ ਵਾਸੀਆਂ ਨੂੰ ਅੰਗਰੇਜ਼ਾਂ ਦੇ ਬਰਾਬਰ ਦਰਜਾ ਦੇਣਾ ਚਾਹੁੰਦਾ ਸੀ। ਤੇ ਉਹਦੇ ਆਉਣ ਤੋਂ ਪਹਿਲਾਂ ਕੋਈ ਵੀ ਭਾਰਤੀ, ਚਾਹੇ ਉਹ ਕਿੰਨਾ ਪੜ੍ਹਿਆ ਲਿਖਿਆ ਹੋਵੇ, ਅਦਾਲਤ ਦੇ ਵਿੱਚ ਉੱਚੇ ਅਹੁਦਿਆਂ 'ਤੇ ਕੰਮ ਨਹੀਂ ਕਰ ਸਕਦਾ ਸੀ ਤੇ ਨਾ ਹੀ ਕੋਈ ਭਾਰਤੀ ਜੱਜ ਕਿਸੇ ਅੰਗਰੇਜ਼ ਅਪਰਾਧੀ ਦੀ ਸੁਣਵਾਈ ਕਰ ਸਕਦਾ ਸੀ। ਤੇ ਇਸ ਅਨਿਆਂ ਨੂੰ ਦੂਰ ਕਰਨ ਲਈ ਲਾਰਡ ਰਿਪਨ ਨੇ, ਠੀਕ ਹੈ, ਜਿਹਨੂੰ ਹਮਦਰਦੀ ਸੀ ਭਾਰਤੀ ਨਾਲ, 1883 ਈਸਵੀ ਦੇ ਵਿੱਚ ਇੱਕ ਐਕਟ ਪਾਸ ਕਰਦਾ ਉਹ ਇਲਬਰਟ ਬਿੱਲ। ਪਰ ਇਹਦਾ ਅੰਗਰੇਜ਼ਾਂ ਨੇ ਬਹੁਤ ਜ਼ਿਆਦਾ ਵਿਰੋਧ ਕੀਤਾ। ਉਹਦਾ ਕਹਿਣਾ ਸੀ ਕਿ ਭਾਰਤ ਦੇ ਵਿੱਚ ਜੇ ਕਿਸੇ ਨੂੰ ਕੋਈ ਅਧਿਕਾਰ ਹੈ ਤਾਂ ਉਹ ਸਿਰਫ ਅੰਗਰੇਜ਼ਾਂ ਨੂੰ ਹੈ, ਭਾਰਤੀ ਨੂੰ ਕੋਈ ਅਧਿਕਾਰ ਨਹੀਂ ਹੈਗੀ। ਮਤਲਬ ਕਿ ਕੌਣ ਕਹਿੰਦਾ ਸੀ? ਅੰਗਰੇਜ਼ ਕਹਿੰਦੇ ਸੀ ਕਿ ਭਾਰਤੀ ਨੂੰ ਕੋਈ ਅਧਿਕਾਰ ਨਹੀਂ ਹੈਗਾ, ਜਿਹੜੇ ਵੀ ਅਧਿਕਾਰ ਨੇ ਉਹ ਸਿਰਫ ਅੰਗਰੇਜ਼ਾਂ ਨੂੰ ਨੇ। ਤਾਂ ਇਹਦੇ ਨਾਲ ਭਾਰਤੀ ਦੇ ਮਨਾਂ ਵਿੱਚ ਜਿਹੜਾ ਇਕੱਠਾ ਹੋਇਆ ਹੋਇਆ ਗੁੱਸਾ ਸੀ, ਇੱਕ ਅੱਗ ਦੀ ਤਰ੍ਹਾਂ ਭੜਕਣਾ ਸ਼ੁਰੂ ਹੋ ਗਿਆ। ਹਾਂਜੀ, ਇਲਬਰਟ ਬਿੱਲ ਕੀ ਸੀ? ਇਲਬਰਟ ਬਿੱਲ, ਇਸ ਬਿੱਲ ਦੇ ਅਨੁਸਾਰ ਕੀ ਸੀ ਕਿ ਭਾਰਤੀ ਮੈਜਿਸਟ੍ਰੇਟ ਅਤੇ ਸੈਸ਼ਨ ਜੱਜਾਂ ਨੂੰ ਯੂਰਪੀਅਨ ਲੋਕਾਂ ਦੇ ਫੌਜਦਾਰੀ ਮੁਕੱਦਮੇ ਨੂੰ ਸੁਣਨ ਦਾ ਅਧਿਕਾਰ ਦਿੱਤਾ ਗਿਆ ਸੀ। ਮਤਲਬ ਕਿ ਜਿਵੇਂ ਆਪਾਂ ਨੇ ਪਹਿਲਾਂ ਪੜ੍ਹਿਆ ਕਿ ਭਾਰਤੀਆਂ ਨੂੰ ਬਿਲਕੁਲ ਵੀ ਕਿਸੇ ਵੀ ਅਦਾਲਤ ਦੇ ਵਿੱਚ ਇੱਕ ਜੱਜ ਦੇ ਤੌਰ 'ਤੇ ਸੁਣਵਾਈ ਕਰਨ ਦਾ ਅਧਿਕਾਰ ਨਹੀਂ ਸੀ, ਠੀਕ ਆ। ਬਟ ਇਸ ਦੇ ਵਿੱਚ ਮਤਲਬ ਕਿ ਜੇ ਅੰਗਰੇਜ਼ਾਂ ਦੇ ਵਿਰੁੱਧ ਕੋਈ ਕਾਰਵਾਈ ਹੁੰਦੀ ਸੀ, ਬਟ ਇਲਬਰਟ ਬਿੱਲ ਦੇ ਅਨੁਸਾਰ ਕੀ ਸੀ ਕਿ ਭਾਰਤੀ ਮੈਜਿਸਟ੍ਰੇਟਾਂ ਅਤੇ ਸੈਸ਼ਨ ਜੱਜਾਂ ਨੂੰ ਯੂਰਪੀਅਨ ਲੋਕਾਂ ਦੇ ਜਿਹੜੇ ਫੌਜਦਾਰੀ ਮੁਕੱਦਮੇ ਸੀ, ਉਹਨਾਂ ਨੂੰ ਸੁਣਨ ਦਾ ਅਧਿਕਾਰ ਦਿੱਤਾ ਗਿਆ ਸੀ, ਠੀਕ ਹੈ। ਤੇ ਅੰਗਰੇਜ਼ਾਂ ਨੂੰ ਇਸ ਬਿੱਲ ਦੇ ਉਦੇਸ਼ਾਂ ਬਾਰੇ ਜਦੋਂ ਪਤਾ ਲੱਗਾ ਤਾਂ ਉਹਨਾਂ ਨੇ ਇਸ ਦਾ ਵਿਰੋਧ ਕਰਨਾ ਸ਼ੁਰੂ ਕੀਤਾ ਸੀ। ਬਾਕੀ ਆਪਾਂ ਨੇ ਕਰ ਲਿਆ, ਠੀਕ ਹੈ। ਤਾਂ ਸਿਰਫ ਇਲਬਰਟ ਬਿੱਲ ਦੱਸਣਾ ਸੀ ਮੈਂ ਤੁਹਾਨੂੰ ਕੀ ਸੀ। ਹਾਂਜੀ, ਇੱਕ ਤੁਸੀਂ ਤੇ ਨੈਕਸਟ ਤੁਸੀਂ ਅੱਗੇ ਨੰਬਰ 9 ਪੁਆਇੰਟ ਇਹ ਕਰ ਸਕਦੇ ਹੋ, ਭਾਰਤੀ ਨੂੰ ਉੱਚੇ ਅਹੁਦੇ ਤੋਂ ਵਾਂਝਾ ਰੱਖਣਾ। ਆਪਾਂ ਨੇ ਵੈਸੇ ਡਿਸਕਸ ਕਰ ਲਿਆ, ਠੀਕ ਹੈ। ਇਹ ਆਪਣਾ ਲਾਰਡ ਲਿਟਨ ਦੀਆਂ ਦਮਨਕਾਰੀ ਨੀਤੀਆਂ ਦੇ ਵਿੱਚ ਹੋ ਗਿਆ ਸਾਰਾ ਪੁਆਇੰਟ ਕਿ ਭਾਰਤੀ ਨੂੰ ਉੱਚੇ ਅਹੁਦੇ ਤੋਂ ਵਾਂਝਾ ਰੱਖਿਆ ਜਾਂਦਾ ਸੀ। ਜੇ ਕੋਈ ਛੋਟੀ ਮੋਟੀ ਨੌਕਰੀ ਹੁੰਦੀ ਸੀ ਤਾਂ ਉਹਨਾਂ ਨੂੰ ਵੀ ਪੇ ਘੱਟ ਮਿਲਦੀ ਸੀ, ਠੀਕ ਹੈ। ਯੂਰਪੀਨਾਂ ਦੇ ਮੁਕਾਬਲੇ, ਅੰਗਰੇਜ਼ਾਂ ਦੇ ਮੁਕਾਬਲੇ ਘੱਟ ਪੇ ਦਿੱਤੀ ਜਾਂਦੀ ਸੀ। ਤੇ ਇੱਕ ਉਹਨਾਂ ਨੂੰ ਜਿਹੜੇ ਕਿ ਸਿਵਲ ਸਰਵਿਸ ਦੇ ਵਿੱਚ ਏਜ ਵੀ ਘਟਾਤੀ ਸੀ। ਇਹ ਸਾਰਾ ਕੁਛ ਪੁਆਇੰਟ ਇੱਕ ਅਲੱਗ ਪੁਆਇੰਟ ਬਣ ਜੂਗਾ, ਠੀਕ ਹੈ, ਨੰਬਰ 9 ਪੁਆਇੰਟ ਹੋ ਜੂਗਾ। ਤੇ ਇੱਕ ਨੈਕਸਟ ਪੁਆਇੰਟ, ਇਹਨੂੰ ਨੰਬਰ 10, ਆਵਾਜਾਈ ਤੇ ਸੰਚਾਰ ਦੇ ਸਾਧਨ। ਹਾਂਜੀ, 19ਵੀਂ ਸਦੀ ਦੇ ਵਿੱਚ ਆਵਾਜਾਈ ਤੇ ਸੰਚਾਰ ਦੇ ਸਾਧਨਾਂ ਦੇ ਕਾਰਨ ਵੀ ਭਾਰਤੀਆਂ ਦੇ ਵਿੱਚ ਬਹੁਤ ਜ਼ਿਆਦਾ ਬੜੀ ਤੇਜ਼ੀ ਨਾਲ ਰਾਸ਼ਟਰੀ ਭਾਵਨਾ ਦਾ ਵਿਕਾਸ ਹੁੰਦਾ, ਕਿਉਂਕਿ ਜਦੋਂ ਆਵਾਜਾਈ ਦੇ ਸੰਚਾਰ ਦੇ ਸਾਧਨ ਹੋ ਜਾਣਗੇ, ਜਿਹੜੇ ਦੂਰ ਦੂਰ ਤੱਕ ਵੀ ਲੋਕ ਨੇ, ਉਹਨਾਂ ਤੱਕ ਵੀ ਆਪਾਂ ਆਪਣਾ ਸੰਦੇਸ਼ ਪਹੁੰਚਾ ਸਕਦੇ ਹਾਂ। ਤਾਂ ਇਹੀ ਜਿਹੜੇ ਕਿ ਉਸ ਸਮੇਂ ਦੇ ਵਿੱਚ ਫਿਰ ਲਾਭਦਾਇਕ ਹੋਏ ਆਵਾਜਾਈ ਤੇ ਸੰਚਾਰ ਦੇ ਸਾਧਨ ਰਾਸ਼ਟਰੀ ਭਾਵਨਾ ਦਾ ਪ੍ਰਸਾਰ ਕਰਨ ਦੇ ਵਿੱਚ। ਅੰਗਰੇਜ਼ਾਂ ਦੇ ਆਉਣ ਤੋਂ ਪਹਿਲਾਂ ਭਾਰਤ ਦੇ ਵਿੱਚ ਆਵਾਜਾਈ ਦੇ ਸਾਧਨ ਬਹੁਤ ਘੱਟ ਸੀ ਤੇ ਇਸ ਤਰ੍ਹਾਂ ਸਧਾਰਨ ਲੋਕਾਂ ਦੇ ਵਿੱਚ ਸਮਾਜਿਕ, ਆਰਥਿਕ, ਸੱਭਿਆਚਾਰਕ ਲੈਣ ਦੇਣ ਬਹੁਤ ਜ਼ਿਆਦਾ ਘੱਟ ਸੀ, ਜਿਸ ਕਰਕੇ ਲੋਕਾਂ ਦੇ ਵਿੱਚ ਸਥਾਨਿਕ ਅਤੇ ਜਾਤੀਵਾਦੀ ਭਾਵਨਾ ਜਿਹੜੀ ਕਿ ਪੈਦਾ ਹੋਈਆਂ ਹੋਈਆਂ ਸੀ। ਮਤਲਬ ਕਿ ਜਦੋਂ ਲੋਕ ਮੇਲ ਜੋਲ ਨਹੀਂ ਹੋਊਗਾ ਤਾਂ ਉਹਨਾਂ ਦੇ ਵਿੱਚ ਜਿਹੜੀ ਕਿ ਇੱਕ ਭਾਵ ਕਿ ਮੇਲ ਜੋਲ ਨਾਲ ਜਿਹੜੀ ਇੱਕ ਆਪਣਾਪਣ ਹੁੰਦਾ, ਉਹਦਾ ਅਹਿਸਾਸ ਘੱਟ ਸੀ ਲੋਕਾਂ ਦੇ ਵਿੱਚ, ਤੇ ਜਿਸ ਕਰਕੇ ਸਥਾਨਕ ਤੇ ਜਾਤੀਵਾਦੀ ਭਾਵਨਾ ਬਹੁਤ ਜ਼ਿਆਦਾ ਸੀ। ਤੇ ਅੰਗਰੇਜ਼ਾਂ ਦੇ ਕਾਲ ਦੇ ਵਿੱਚ ਜਦੋਂ ਆਵਾਜਾਈ ਦੇ ਸੰਚਾਰ ਦੇ ਸਾਧਨਾਂ ਦੇ ਵਿੱਚ ਕ੍ਰਾਂਤੀਕਾਰੀ ਬਦਲਾਅ ਆਇਆ, ਭਾਵ ਕਿ ਜ਼ਿਆਦਾ ਇਹਨਾਂ ਦਾ ਪ੍ਰਸਾਰ ਹੋਇਆ, ਦੇਸ਼ ਦੇ ਵਿੱਚ ਰੇਲਾਂ ਚੱਲੀਆਂ ਗਈਆਂ, ਜਾਂ ਸੜਕਾਂ ਦਾ ਜਾਲ ਵਿਛਾਇਆ ਗਿਆ, ਡਾਕ ਤਾਰ ਦੀ ਸਥਾਪਨਾ ਹੋਈ, ਡਾਕ ਤਾਰ ਘਰਾਂ ਦੀ। ਤੇ ਇਹਦੇ ਸਾਰੇ ਸਭ ਦਾ ਅਸਲੀ ਕਾਰਨ ਦਾ ਉਦੇਸ਼ ਤਾਂ ਇਹੀ ਸੀ ਕਿ ਭਾਰਤ ਦੇ ਸਾਧਨਾਂ ਦਾ ਨਿਕਾਸ ਕੀਤਾ ਜਾਵੇ। ਮਤਲਬ ਕਿ ਅਸਲੀ ਮਕਸਦ ਤਾਂ ਅੰਗਰੇਜ਼ਾਂ ਦਾ ਇਹੀ ਸੀ ਕਿ ਉਹ ਆਪਣੇ ਵਪਾਰ ਨੂੰ ਕਿਸੇ ਵੀ ਤਰੀਕੇ ਨਾਲ ਪ੍ਰਫੁੱਲਿਤ ਕਰਨ। ਵਪਾਰ ਦੇ ਲਈ ਹੀ ਉਹਨਾਂ ਨੇ ਇੱਕ ਥਾਂ ਤੋਂ ਦੂਜੀ ਥਾਂ 'ਤੇ ਜਿਹੜਾ ਮਟੀਰੀਅਲ ਸੀ ਛੇਤੀ ਤੋਂ ਛੇਤੀ ਭੇਜਣ ਦੇ ਲਈ ਹੀ ਉਹਨਾਂ ਨੇ ਆਵਾਜਾਈ ਦੇ ਸੰਚਾਰ ਦੇ ਸਾਧਨਾਂ ਦਾ ਤੇ ਜਿਹੜੇ ਕਿ ਸੜਕਾਂ ਦਾ ਜਾਲ ਵਿਛਾਇਆ ਸੀ। ਬਟ ਇਹਨਾਂ ਇੰਡੀਅਨ ਨੂੰ ਵੀ ਇਸ ਚੀਜ਼ ਦਾ ਫਾਇਦਾ ਹੋ ਗਿਆ, ਠੀਕ ਹੈ, ਵਰਦਾਨ ਸਿੱਧ ਹੋ ਗਈ ਇਹ ਚੀਜ਼ ਇੰਡੀਅਨ ਲਈ। ਰੇਲਾਂ ਤੇ ਬੱਸਾਂ ਰਾਹੀਂ ਵੱਡੇ ਪੱਧਰ 'ਤੇ ਲੋਕ ਇੱਕ ਥਾਂ ਤੋਂ ਦੂਜੀ ਥਾਂ 'ਤੇ ਜਾਣਾ ਆਸਾਨ ਹੋ ਗਿਆ, ਇਕੱਠੇ ਹੋਣੇ ਸ਼ੁਰੂ ਹੋ ਗਏ ਲੋਕ, ਸਮਾਜਿਕ ਤੇ ਸੱਭਿਆਚਾਰਕ ਮੇਲ ਜੋਲ ਵਧਣਾ ਸ਼ੁਰੂ ਹੋ ਗਿਆ ਤੇ ਪੁਰਾਣੇ ਜਿਹੜੇ ਤੰਗ ਤੰਗ ਘੇਰੇ ਸੀ, ਉਹ ਤੋਂ ਬਾਹਰ ਨਿਕਲਣੇ ਸ਼ੁਰੂ ਹੋ ਗਏ। ਲੋਕਾਂ ਵਿੱਚ ਰਾਸ਼ਟਰੀ ਭਾਵਨਾ ਦਾ ਫਿਰ ਪ੍ਰਸਾਰ ਹੋਣਾ ਸ਼ੁਰੂ ਹੋ ਗਿਆ। ਇਸ ਤੋਂ ਇਲਾਵਾ ਇਹਨਾਂ ਸਾਧਨਾਂ ਦੀ, ਤੇ ਜੇ ਇਹ ਸਾਧਨ ਨਾ ਹੁੰਦੇ ਤਾਂ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਪ੍ਰਸਾਰ ਹੋਣਾ ਸੀ, ਉਹ ਫਿਰ ਜਿਹੜਾ ਪ੍ਰਸਾਰ ਹੋਇਆ, ਉਹ ਮਤਲਬ ਕਿ ਨਹੀਂ ਹੋਣਾ ਸੀ, ਠੀਕ ਹੈ। ਤੇ ਨਵੀਨ ਆਵਾਜਾਈ ਤੇ ਸੰਚਾਰ ਦੇ ਸਾਧਨਾਂ ਨੇ ਵੱਖ ਵੱਖ ਪਿੰਡਾਂ, ਸ਼ਹਿਰਾਂ, ਤਹਿਸੀਲਾਂ, ਜ਼ਿਲ੍ਹਿਆਂ ਤੇ ਰਾਜਾਂ ਦੇ ਲੋਕਾਂ ਨੂੰ ਇਹ ਸੰਭਵ ਕਰ ਦਿੱਤਾ ਕਿ ਉਹ ਆਪਣੇ ਵਿਚਾਰਾਂ ਦਾ ਆਦਾਨ ਪ੍ਰਦਾਨ ਕਰਕੇ ਭਵਿੱਖ ਨੂੰ ਆਪਣੇ ਨੂੰ ਸੁਧਾਰ ਸਕਣ।
ਅੱਗੇ ਨੰਬਰ 11 ਤੇ 12, ਠੀਕ ਹੈ, 12 ਪੁਆਇੰਟ ਹੋ ਜਾਣਗੇ। ਭਾਰਤ ਦੀ ਰਾਜਨੀਤਿਕ ਪ੍ਰਸ਼ਾਸਨਿਕ ਏਕਤਾ। ਹਾਂਜੀ, ਅੰਗਰੇਜ਼ਾਂ ਦੇ ਆਉਣ ਤੋਂ ਪਹਿਲਾਂ ਭਾਰਤ ਕਈ ਛੋਟੇ ਛੋਟੇ ਰਾਜਾਂ ਵਿੱਚ ਵੰਡਿਆ ਹੋਇਆ ਸੀ। ਇਹਨਾਂ ਵਿੱਚ ਏਕਤਾ ਦੀ ਘਾਟ ਸੀ ਅਤੇ ਉਹਨਾਂ ਵਿੱਚ ਆਪਸੀ ਲੜਾਈ ਝਗੜੇ ਚੱਲਦੇ ਰਹਿੰਦੇ ਸੀ, ਜਿਵੇਂ ਆਪਣੇ ਮੁਗਲ ਇੰਪਾਇਰ ਤੁਸੀਂ ਪੜ੍ਹਿਆ ਹੋਣਾ, ਠੀਕ ਹੈ, ਅਤੇ ਦਿੱਲੀ ਸਲਤਨਤ, ਉਹਨਾਂ ਵਿੱਚ ਆਪਸੀ ਲੜਾਈ ਝਗੜੇ ਚੱਲਦੇ ਰਹਿੰਦੇ ਸੀ। ਤਾਂ ਅੰਗਰੇਜ਼ਾਂ ਨੇ ਭਾਰਤ ਦੇ ਵਿੱਚ ਕਬਜ਼ਾ ਕਰਕੇ ਉਹਨਾਂ ਨੂੰ ਇੱਕ ਇਕਾਈ ਦੇ ਵਿੱਚ ਪਰੋਇਆ ਅਤੇ ਸਾਰੇ ਭਾਰਤ ਵਿੱਚ ਇੱਕੋ ਜਿਹੇ ਕਾਨੂੰਨ ਲਾਗੂ ਕੀਤੇ ਗਏ ਅਤੇ ਪ੍ਰਾਂਤੀ ਸਰਕਾਰਾਂ ਨੂੰ ਕੇਂਦਰੀ ਸਰਕਾਰ ਦੇ ਅਧੀਨ ਕੀਤਾ ਗਿਆ। ਤਾਂ ਭਾਰਤੀ ਸਿਵਲ ਸੇਵਾਵਾਂ ਨਾਲ ਸੰਬੰਧਿਤ ਕਰਮਚਾਰੀਆਂ ਨੂੰ ਇੱਕ ਪ੍ਰਾਂਤ ਤੋਂ ਦੂਜੇ ਪ੍ਰਾਂਤ ਦੇ ਵਿੱਚ, ਇੱਕ ਸਟੇਟ ਤੋਂ ਦੂਜੇ ਸਟੇਟ ਦੇ ਵਿੱਚ ਤਬਦੀਲ ਵੀ ਕੀਤਾ ਗਿਆ, ਟਰਾਂਸਫਰ ਕੀਤਾ ਜਾ ਸਕਦਾ ਸੀ। ਅਤੇ ਇਹਦਾ ਸਿੱਟਾ ਕੀ ਨਿਕਲਿਆ ਕਿ ਹੌਲੀ ਹੌਲੀ ਸਾਰੇ ਭਾਰਤ ਵਾਸੀ ਆਪਣੇ ਆਪ ਨੂੰ ਇੱਕ ਸਮਝਣ ਲੱਗੇ। ਜਦੋਂ ਇੱਕ ਸਮਝਣ ਲੱਗੇ, ਮਤਲਬ ਕਿ ਉਹਨਾਂ ਦੇ ਮਨਾਂ ਦੇ ਵਿੱਚ ਕੀ ਪੈਦਾ ਹੋ ਗਈ? ਰਾਸ਼ਟਰੀ ਜਾਗਰਤੀ, ਰਾਸ਼ਟਰੀ ਭਾਵਨਾ ਪੈਦਾ ਹੋਣੀ ਸ਼ੁਰੂ ਹੋ ਗਈ। ਨੰਬਰ 12, ਵਿਦੇਸ਼ੀ ਅੰਦੋਲਨਾਂ ਦੇ ਪ੍ਰਭਾਵ। ਹਾਂਜੀ, 19ਵੀਂ ਸਦੀ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਚੱਲ ਰਹੇ ਜਿਹੜੇ ਸੁਤੰਤਰਤਾ ਲਈ ਅੰਦੋਲਨ ਸੀ, ਉਹਨਾਂ ਨੇ ਵੀ ਭਾਰਤੀਆਂ ਦੇ ਮਨਾਂ ਦੇ ਵਿੱਚ ਡੂੰਘਾ ਅਸਰ ਪਾਇਆ। ਜਿਵੇਂ ਕਿ ਉਹਨਾਂ ਨੇ ਯੂਨਾਨ ਦੀ ਸੁਤੰਤਰਤਾ ਪ੍ਰਾਪਤੀ ਤੋਂ ਬਾਅਦ ਫਰਾਂਸ ਦੀ 1830 ਈਸਵੀ ਦੇ ਵਿੱਚ, 1848 ਈਸਵੀ ਦੀ ਕ੍ਰਾਂਤੀਆਂ ਤੋਂ, ਇਟਲੀ ਅਤੇ ਜਰਮਨੀ ਦੇ ਵਿੱਚ ਚੱਲ ਰਹੇ ਏਕੀਕਰਨ ਦੇ ਸੰਘਰਸ਼ ਤੋਂ, ਆਇਰਲੈਂਡ ਵਿੱਚ ਸੁਤੰਤਰਤਾ ਲਈ ਚੱਲ ਰਹੇ ਸੰਘਰਸ਼ ਤੋਂ ਇੱਕ ਨਵਾਂ ਭਾਰਤੀਆਂ ਨੂੰ ਉਤਸ਼ਾਹ ਮਿਲਿਆ। ਤਾਂ ਉਹਨਾਂ ਨੂੰ ਵੀ ਵਿਸ਼ਵਾਸ ਹੋ ਗਿਆ ਵੀ ਜੇਕਰ ਉਹ ਆਪਸ ਦੇ ਵਿੱਚ ਇਕੱਠੇ ਹੋ ਜਾਣਗੇ ਤਾਂ ਉਹ ਵੀ ਅੰਗਰੇਜ਼ਾਂ ਨੂੰ ਭਾਰਤ ਵਿੱਚੋਂ ਕੱਢ ਕੇ ਆਪਣੀਆਂ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜ ਸਕਦੇ ਨੇ। ਅਤੇ ਇਹਨਾਂ ਸਾਰੇ ਵਿਦੇਸ਼ੀ ਅੰਦੋਲਨਾਂ ਦੇ ਕਰਕੇ ਉਹਨਾਂ ਦੇ ਮਨਾਂ ਦੇ ਵਿੱਚ ਜਾਗਰਤੀ ਪੈਦਾ ਹੋਈ, ਜਾਗਰਣ ਪੈਦਾ ਹੋਇਆ, ਜਾਗ੍ਰਿਤੀ ਪੈਦਾ ਹੋਈ, ਜਾਗਰਤੀ। ਅਤੇ ਉਹਨਾਂ ਨੂੰ ਲੱਗਿਆ ਕਿ ਸਾਨੂੰ ਹੁਣ ਭਾਰਤ ਨੂੰ ਜਿਹੜੇ ਕਿ ਆਜ਼ਾਦ ਕਰਵਾਉਣ ਦੇ ਵਿੱਚ ਅੱਗੇ ਆਉਣਾ ਚਾਹੀਦਾ। ਸੋ ਇਹ ਸੀ ਰਾਸ਼ਟਰੀ ਜਾਗਰਤੀ ਦੇ ਕਾਰਨ, ਰਾਸ਼ਟਰੀ ਜਾਗਰਤੀ, ਰਾਸ਼ਟਰੀ ਚੇਤਨਤਾ ਪੈਦਾ ਹੋਣ ਦੇ ਕੀ ਕੀ ਕਾਰਨ ਸੀ। Thanks. And 'ਚ ਤੁਸੀਂ ਸਿੱਟਾ ਲਿਖ ਲੈਣਾ।